ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ, ਇਤਿਹਾਸਕ ਨਾਵਲ ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਕਿਤਾਬ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਔਰ ਕਿੱਦਾਂ ਇਸ ਸਾਮਰਾਜ ਦਾ ਵਿਰੁੱਧ ਔਰ ਇਸ ਧਰਤੀ ਤੇ ਝੋਲੀ ਚੁੱਕਾਂ ਦਾ ਔਰ ਪਾਪੀ ਜ਼ਾਲਮਾਂ ਅਫਸਰ ਜਾਂ ਅਫਸਰਸ਼ਾਹੀ ਜਾਂ ਜ਼ਾਲਮ ਸਰਕਾਰਾਂ ਜੋ ਸ਼ਰੇਆਮ ਦਿਨ ਦਿਹਾੜੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ, ਸ਼ਰੇਆਮ ਗਰੀਬਾਂ ਦਾ ਖੂਨ ਚੂਸਦੇ, ਕਿੱਦਾਂ ਉਹਨਾਂ ਨੂੰ ਸੋਧਾ ਲਾਇਆ, ਕਿੱਦਾਂ ਉਹਨਾਂ ਨੂੰ ਸੋਧਿਆ ਅਤੇ ਆਪਣਾ ਬਲੀਦਾਨ ਦੇ ਕੇ ਇਹਨਾਂ ਬੱਬਰਾਂ ਨੇ ਆਉਣ ਵਾਲੀ ਪੀੜ੍ਹੀ ਲਈ ਪ੍ਰੇਰਨਾ ਸਰੋਤ ਬਣੇ ਔਰ ਆਪਣਾ ਇੱਕ ਇਤਿਹਾਸ ਵਿੱਚ ਵਿਲੱਖਣ ਆਪਣਾ ਨਾਮ ਖੱਟਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ, ਆਪਣਾ ਖੂਨ ਡੋਲ੍ਹ ਕੇ ਇਸ ਇਤਿਹਾਸ ਵਿੱਚ ਆਪਣਾ ਕੀ ਯੋਗਦਾਨ ਪਾਇਆ, ਇਸ ਆਜ਼ਾਦੀ ਵਿੱਚ ਉਹਨਾਂ ਨੇ ਕੀ ਯੋਗਦਾਨ ਪਾਇਆ। ਅੱਗੇ ਸ਼ੁਰੂ ਕਰਦੇ ਹਾਂ ਇਤਿਹਾਸ। ਆਪ ਜੀ ਇਸ ਲੜੀਵਾਰ ਇਤਿਹਾਸ ਨੂੰ ਜੋੜਨ ਲਈ ਸਾਡੇ ਚੈਨਲ ਤੇ ਪਹਿਲਾਂ ਜਾ ਕੇ ਵੀਡੀਓ ਸੁਣ ਸਕਦੇ ਹੋ ਤੇ ਲੜੀ ਜੋੜ ਸਕਦੇ ਹੋ। ਅੱਗੇ ਸ਼ੁਰੂ ਹੁੰਦਾ ਹੈ। ਮੈਂ ਆਖਦਾ ਸਾਰਾ ਜਥਾ ਮੁੰਡੇਰ ਚੱਲੇ, ਉੱਥੇ ਆਪਣੇ ਘਰ ਹੈ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਜਗਤ ਸਿੰਘ ਨੇ ਉਸ ਦੇ ਸਾਥੀ ਸਿੰਘ ਨੂੰ ਆਖਿਆ। ਟਾਹਲੀਆਂ ਕਿੱਕਰਾਂ ਦੀ ਰੱਖ ਵਿੱਚ ਖਲੋਤੇ ਹੋਏ ਸਾਰੇ ਵਿਚਾਰ ਕਰਦੇ ਸਨ ਕਿ ਕਿੱਧਰ ਜਾਣਾ। ਇੱਕ ਦੋ ਬੰਦੇ ਸੋਧਣੇ ਹਨ। ਪਿੰਡਾਂ, ਜੂਹਾਂ ਤੇ ਖੇਤਾਂ ਵਿੱਚ ਖਤਰਾ ਸੀ। ਸਾਰੇ ਦੁਆਬੇ ਵਿੱਚ ਭੁਚਾਲ ਆਇਆ ਹੋਇਆ ਸੀ। ਪੁਲਿਸ ਤਾਂ ਹਰ ਬੰਦੇ ਨੂੰ ਬੱਬਰ ਸਮਝਦੀ ਸੀ। ਇਸਤਰੀਆਂ ਕੋਲੋਂ ਵੀ ਉਹਨਾਂ ਨੂੰ ਭੈ ਲੱਗ ਪਿਆ ਸੀ। ਝੋਲੀ ਚੁੱਕਾਂ ਦਾ ਜ਼ੋਰ ਸੀ। ਸਾਮਰਾਜੀ ਸਰਕਾਰ ਗਰੀਬ ਕੌਮਾਂ ਨੂੰ ਸੋਨੇ ਚਾਂਦੀ ਨਾਲ ਖਰੀਦਦੀ ਸੀ। ਦੁਆਬੇ ਵਿੱਚ ਕੌਣ ਖਰੀਦਿਆ ਗਿਆ ਹੈ, ਕੌਣ ਦੇਸ਼ ਭਗਤ ਹੈ, ਕੌਣ ਸਰਕਾਰੀ ਹੈ, ਸਮਝਣਾ ਔਖਾ ਸੀ। ਜਗਤ ਸਿੰਘ ਸ਼ਾਮ 84 ਦਾ ਸੀ। ਇੱਕ ਵਾਰ ਉਸ ਨੂੰ ਪੁਲਿਸ ਨੇ ਫੜਿਆ ਤਾਂ ਪੂਰਾ ਮਹੀਨਾ ਥਾਣੇ ਰੱਖਿਆ, ਫਿਰ ਛੱਡ ਦਿੱਤਾ। ਥਾਣੇ ਵਿੱਚੋਂ ਵਾਪਸ ਆ ਕੇ ਉਹ ਸਗੋਂ ਬਹੁਤਾ ਕੰਮ ਕਰਨ ਲੱਗਾ। ਅਕਾਲੀਆਂ ਕਾਂਗਰਸੀਆਂ ਦੇ ਅੱਗੇ ਪਿੱਛੇ ਫਿਰਨ ਲੱਗਾ। ਉਸ ਨੇ ਪੱਗ ਨੀਲੀ ਬੰਨ੍ਹ ਲਈ, ਸਿਰ ਤੋਂ ਪੈਰਾਂ ਤੱਕ ਮੋਟਾ ਖੱਦਰ ਪਾ ਲਿਆ। ਗੋਰੇ ਤੇ ਗੋਰੇ ਪਿੱਠੂਆਂ ਨੂੰ ਗਾਲ੍ਹਾਂ ਕੱਢਣ ਲੱਗਾ। ਪੁਲਿਸ ਵਾਲਿਆਂ ਦੀ ਬੁਰਿਆਈ ਕਰਦਿਆਂ ਉਸਦੀ ਜ਼ਬਾਨ ਨਾ ਥੱਕਦੀ। ਅੰਮ੍ਰਿਤਸਰ ਜਾ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਮਿਲ ਆਇਆ। ਸਭ ਨੇ ਸਮਝਿਆ ਜਗਤ ਸਿੰਘ ਬਹੁਤ ਹੀ ਦੇਸ਼ ਭਗਤ, ਤਿਆਗੀ, ਭਾਰਤ ਮਾਤਾ ਨੂੰ ਸੁਤੰਤਰ ਕਰਾਉਣ ਵਾਲੀ ਸੈਨਾ ਦਾ ਸਿਰਲਾ ਸੈਨਿਕ ਹੈ।
ਉਹ ਆਖਣ ਲੱਗ ਪਿਆ ਸੀ, "ਤਨ, ਮਨ ਤੇ ਧਨ ਸਭ ਕੁਝ ਕੌਮ ਦਾ ਐ। ਮੈਂ ਲੋਚਦਾ ਆਂ ਫਾਂਸੀ ਦੀ ਸਜ਼ਾ ਹੋਏ। ਮੈਂ ਦੇਸ਼, ਕੌਮ ਤੇ ਧਰਮ ਦੀ ਸੁਤੰਤਰਤਾ ਬਦਲੇ ਸ਼ਹੀਦ ਹੋਵਾਂ।" ਜ਼ਬਾਨ ਰਸੀਲੀ ਸੀ। "ਸਹੁੰ ਗੁਰੂ ਦੀ, ਸੱਚ ਆਖਦਾ ਹਾਂ, ਧਰਮ ਨਾਲ ਕਦੀ ਝੂਠ ਨਹੀਂ ਬੋਲਿਆ," ਉਹ ਗੱਲ-ਗੱਲ ਨਾਲ ਆਖਣ ਲੱਗ ਪਿਆ ਸੀ। ਬੱਬਰ ਲੀਡਰ ਸਰਦਾਰ ਕਿਸ਼ਨ ਸਿੰਘ ਗੜਗੱਜ ਪਾਸੋਂ ਵੀ ਉਸ ਮਾਣ ਪ੍ਰਾਪਤ ਕਰ ਲਿਆ। ਬੱਬਰ ਉਸ 'ਤੇ ਭਰੋਸਾ ਕਰਨ ਲੱਗ ਪਏ। ਉਹ ਜੋ ਕੁਝ ਕਹਿੰਦਾ ਸੋ ਸੱਚ ਮੰਨਿਆ ਜਾਂਦਾ। ਕਿਸੇ ਨੂੰ ਸ਼ੱਕ ਨਾ ਪੈਂਦਾ। ਪਰ ਉਹ ਅੰਦਰੋਂ ਪੁਲਿਸ ਨਾਲ ਮਿਲਿਆ ਹੋਇਆ ਸੀ। ਲੱਖ ਲਾਹਨਤ ਐ, ਤਮਾ ਖ਼ਰਾਬ ਦਾ ਰੰਗ ਲੱਗ ਗਿਆ। ਉਹ ਸੁਪਨੇ ਲੈਂਦਾ ਸੀ ਕਿ ਜਿਸ ਦਿਨ ਦੋ ਬੱਬਰ ਫੜਾ ਦਿੱਤੇ, ਉਸ ਦਿਨ ਅਮੀਰ ਹੋ ਜਾਵਾਂਗਾ। 10,000 ਰੁਪਈਆ ਕੋਈ ਮਾਮੂਲੀ ਗੱਲ ਨਹੀਂ ਸੀ। ਉਸ ਵੇਲੇ ਜਦ ਸਭ ਚੀਜ਼ਾਂ ਦੇ ਭਾਅ ਸਸਤੇ ਸਨ, ਰੁਪਈਆ ਬੰਦਾ ਮਾਰਿਆਂ ਨਹੀਂ ਸੀ ਮਿਲਦਾ। ਉਸ ਨੂੰ ਮਿਲਣਾ ਸੀ 10,000, ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਫੜਾਉਣ ਬਦਲੇ। ਵਰਿਆਮ ਸਿੰਘ ਤੇ ਬੰਤਾ ਸਿੰਘ ਧਾਮੀਆਂ ਦਾ ਵੀ ਭਾਰੀ ਇਨਾਮ ਸੀ। ਜਗਤ ਸਿੰਘ ਕਦੀ-ਕਦੀ ਖ਼ਿਆਲ ਕਰਦਾ, ਇਨਾਮ ਮਿਲੇਗਾ, ਜੱਟਾਂ ਦੀਆਂ ਬੁੱਤੀਆਂ ਕਰਨ ਤੋਂ ਛੁਟਕਾਰਾ ਹੋ ਜਾਏਗਾ। ਹਲਾਂ ਦੇ ਫਾਲੇ ਠੋਕਦਿਆਂ ਉਮਰ ਬੀਤ ਜਾਣੀ। ਕੰਮੀ ਅਖਵਾਉਣਾ ਇਹ ਭਲਾ ਕੋਈ ਜ਼ਿੰਦਗੀ ਐ? ਸਾਰੇ ਹੀ ਕਰਦੇ ਨੇ, ਮਾਇਆ ਮਿਲਦੀ ਨੂੰ ਕੌਣ ਰੋਕਦਾ? ਗੋਰਿਆਂ ਨੇ ਤਾਂ ਹਿੰਦੁਸਤਾਨ ਵਿੱਚੋਂ ਜਾਣਾ ਨਹੀਂ, ਜੇ ਜਾਣਗੇ ਤਾਂ ਫਿਰ ਦੇਖੀ ਜਾਏਗੀ। ਪਰ ਇੱਕ ਵਾਰ ਤਾਂ ਜੇ 4 ਮੁਰੱਬੇ ਦੀ ਲਾਇਲਪੁਰ ਮਿਲ ਗਏ ਤਾਂ ਵੀ। ਉਹ ਵਿਕ ਗਿਆ ਸੀ। ਉਹ ਵੇਲੇ ਉਹ ਭੇਖਾਧਾਰੀ ਠੱਗ ਸੀ। ਬਾਹਰੋਂ ਹੋਰ ਤੇ ਅੰਦਰੋਂ ਹੋਰ। ਉਸ ਨੂੰ ਜਥਾ ਮਿਲ ਗਿਆ। ਉਸ ਨੇ ਸੋਚਿਆ, ਮੰਡੇਰ ਪਿੰਡ ਸਾਰੇ ਪੁੱਜ ਜਾਣ। ਉੱਥੇ ਜਾ ਕੇ ਰਹਿਣ ਉਸਦੇ ਰਿਸ਼ਤੇਦਾਰ ਦੇ ਘਰ। ਫਿਰ ਉਹ ਜਲੰਧਰ ਖ਼ਬਰਾਂ ਪਹੁੰਚਾ ਦੇਵੇ। ਪੁਲਿਸ ਆਏ, ਬੱਬਰ ਫੜੇ ਜਾਣ ਤੇ ਉਸ ਵੇਲੇ ਉਸ ਨੂੰ ਡਿਪਟੀ ਕਮਿਸ਼ਨਰ ਚਾਂਦੀ ਦੇ ਰੁਪਈਆਂ ਦੀ ਥੈਲੀ ਦੇ ਕੇ ਆਖੇ, "ਵੈਲ ਜਗਤ ਸਿੰਘ, ਤੁਮਨੇ ਅੱਛਾ ਕੀਆ। ਹਮ ਤੁਮਾਰੀ ਸਿਫ਼ਾਰਿਸ਼ ਲਾਹੌਰ ਲਾਟ ਸਾਹਬ ਪਾਸ ਕਰੇਂਗਾ, ਤੁਮਕੋ ਮੁਰੱਬਾ ਮਿਲੇਗਾ। ਤੁਮ ਵਫ਼ਾਦਾਰ ਅੱਛਾ ਬੰਦਾ।" ਜੰਗਲ ਵਿੱਚ ਖਲੋਤਾ ਹੋਇਆ ਹੀ ਜਗਤ ਸਿੰਘ ਕਲਪਨਾ ਸ਼ਕਤੀ ਰਾਹੀਂ ਗੋਰੇ ਡਿਪਟੀ ਕਮਿਸ਼ਨਰ ਪਾਸੋਂ ਇਨਾਮ ਤੇ ਸ਼ਾਬਾਸ਼ ਪ੍ਰਾਪਤ ਕਰ ਰਿਹਾ ਸੀ। "ਮੰਡੇਰ ਕੋਈ ਚੰਗਾ ਪਿੰਡ ਨਹੀਂ, ਖ਼ਤਰਾ ਹੈ। ਉੱਥੋਂ ਦਾ ਲੰਬਰਦਾਰ ਭੈੜਾ ਏ, ਚੇਤੂ," ਬੰਤਾ ਸਿੰਘ ਨੇ ਆਖਿਆ। "ਕਿਸੇ ਦੀ ਮਾਂ ਦਾ ਧੋਸਾ ਜਾਇਆ, ਕੋਈ ਤੁਸਾਂ ਵੱਲ ਅੱਖ ਪੁੱਟ ਕੇ ਵੀ ਝਾਕੈ। ਲੰਬਰਦਾਰਾਂ ਦਾ ਤਾਂ ਸੁਣ ਕੇ ਲਹੂ ਸੁੱਕ ਜਾਂਦਾ ਏ।
ਚਲੋ, ਤੁਸੀਂ 2 ਦਿਨ ਆਰਾਮ ਕਰੋ। ਦੇਖੋ ਲੀੜੇ ਚਿੱਕੜ ਹੋਏ ਨੇ, ਧੋ ਲੈਣੇ। ਉਹ ਆਪਣਾ ਘਰ ਐ।" ਜਗਤ ਸਿੰਘ ਨੇ ਜ਼ੋਰ ਦਿੱਤਾ। ਵਰਿਆਮ ਸਿੰਘ ਨੂੰ ਤਾਂ ਆਪਣੇ ਹਥਿਆਰਾਂ 'ਤੇ ਮਾਣ ਸੀ। ਉਹ ਤਾਂ ਵਾਹਿਗੁਰੂ ਤੋਂ ਬਿਨਾਂ ਕਿਸੇ ਕੋਲੋਂ ਡਰਿਆ ਨਹੀਂ ਸੀ। ਉਸ ਦੇ ਤਾਂ ਚਿੱਤ ਵਿੱਚ ਸ਼ਹੀਦ ਹੋਣਾ ਹੈ, ਕੀ ਪਤਾ ਕਦੋਂ, ਲੰਮੇ ਜੀਵਨ ਦੀ ਆਸ ਕੋਈ ਨਹੀਂ। ਜਦੋਂ ਨਿਹਾਲੋ ਨੂੰ ਮਿਲਣ ਗਿਆ ਸੀ, ਨਿਹਾਲੋ ਉਸ ਦੇ ਚੰਗੇ ਸੁਭਾਅ, ਸੁੰਦਰ ਸਰੀਰ, ਬਹਾਦਰ, ਦੇਸ਼ ਭਗਤੀ ਆਦਿਕ ਗੁਣਾਂ ਕਰਕੇ ਉਸ ਵੱਲ ਖਿੱਚੀ ਗਈ। ਪਰ ਉਹ ਹੈਰਾਨ ਹੋਈ ਸੀ, ਸਿਰ ਤੋਂ ਪੈਰਾਂ ਤੱਕ ਕੰਬ ਗਈ, ਜਦੋਂ ਅਨੋਖੇ ਹੀ ਲਹਿਜੇ ਵਿੱਚ ਉਸ ਨੂੰ ਵਰਿਆਮ ਸਿੰਘ ਨੇ ਆਖਿਆ ਸੀ, "ਮੇਰੀ ਨਿੱਕੀ ਭੈਣ ਨਿਹਾਲੋ! ਇਹ ਲੈ 200 ਰੁਪਈਆ, ਦੋ ਸੋਨੇ ਦੀਆਂ ਟੂਮਾਂ ਬਣਵਾ ਲਈਂ। ਮੇਰੇ ਵੱਲੋਂ ਮੇਰੇ ਜੀਵਨ ਦਾ ਕੋਈ ਭਰੋਸਾ ਨਹੀਂ। ਤੇਰੇ ਵਿਆਹ ਤੱਕ ਕੀ ਪਤਾ ਮੈਂ ਜਿਉਂਦਾ ਰਹਾਂ ਕਿ ਨਾ।" ਭੋਲੀ ਨਿਹਾਲੋ ਉਸ ਦੀ ਗੋਦ ਵਿੱਚ ਡਿੱਗ ਕੇ ਅੱਥਰੂ ਕੇਰਨ ਲੱਗ ਪਈ ਸੀ। ਉਸ ਦੀ ਨਿਰਛਲ ਆਤਮਾ ਨੇ ਕਿਹਾ ਸੀ, "ਵਰਿਆਮ ਸਿੰਘ 100 ਸਾਲ ਜੀਵੇ, ਪਰ ਮਰਨ ਜੀਵਨ ਦਾ ਪਤਾ ਹੋਣੀ ਨੂੰ।" "ਚੱਲ ਬੰਤਾ ਸਿੰਘਾ, ਅੱਜ ਰਾਤ ਮੰਡੇਰ ਹੀ ਚਲੇ ਚੱਲਦੇ ਆਂ।" ਵਰਿਆਮ ਸਿੰਘ ਨੇ ਆਖਿਆ। ਸਲਾਹ ਪੱਕੀ ਹੋ ਗਈ। ਜਵਾਲਾ ਸਿੰਘ, ਠੱਠਾ ਸਿੰਘ, ਬੰਤਾ ਸਿੰਘ ਧਾਮੀਆਂ ਅਤੇ ਵਰਿਆਮ ਸਿੰਘ ਤਾਂ ਜਗਤ ਸਿੰਘ ਦੇ ਨਾਲ ਮੰਡੇਰ ਨੂੰ ਤੁਰ ਪਏ ਤੇ ਉਹਨਾਂ ਦੇ ਬਾਕੀ ਚਾਰ ਬੰਦੇ ਦੂਸਰੇ ਕਿਸੇ ਪਿੰਡ ਨੂੰ ਚਲੇ ਗਏ, ਜਿਵੇਂ ਉਹਨਾਂ ਦਾ ਪ੍ਰੋਗਰਾਮ ਸੀ। ਸਿਆਲ ਦੇ ਦਿਨ ਸਨ। ਕੁੱਕੜ ਉਡਾਰੀ ਦਿਨ ਝੱਟ ਮੁੱਕ ਜਾਂਦੇ ਤੇ ਹਨੇਰੀ ਰਾਤ ਕਾਲੀ ਚਾਦਰ ਵਾਂਗ ਸਾਰੇ ਤਾਣੀ ਜਾਂਦੀ ਸੀ। ਸੂਰਜ ਉਹਨਾਂ ਨੂੰ ਜੂਹ ਵਿੱਚ ਹੀ ਡੁੱਬ ਗਿਆ। ਡੂੰਘੀਆਂ ਤਰਕਾਲਾਂ ਸਮੇਂ ਉਹ ਇੱਕ ਕਾਰੀਗਰ ਦੇ ਘਰ ਪੁੱਜੇ। ਖੁੱਲ੍ਹਾ ਘਰ ਸੀ, ਨਿੱਕਰੇ ਕਾਨਿਆਂ ਵਾਲਾ। ਨਾਲ ਦੇ ਘਰ ਦਾ ਪੱਕਾ ਚੁਬਾਰਾ ਸੀ। ਉਸ ਘਰ ਦੀ ਛਤੌੜ ਇੱਕ ਸੁਫਾ ਤੇ ਪਿੱਛੇ ਦੋ ਕੋਠੜੀਆਂ ਸਨ। ਸੁਫਾ ਵਿੱਚ ਡੇਰੇ ਲਾ ਦਿੱਤੇ। ਘਰ ਦਾ ਟੱਬਰ ਕੋਈ ਵੱਡਾ ਨਹੀਂ ਸੀ। ਇੱਕ ਤੀਵੀਂ, ਦੋ ਬੱਚੇ ਤੇ ਇੱਕ ਮਰਦ। ਮਰਦ ਦਾ ਵੱਡਾ ਮੁੰਡਾ ਬਾਹਰ ਹਵੇਲੀ ਵਿੱਚ ਆਪਣੇ ਟੱਬਰ ਸਮੇਤ ਰਹਿੰਦਾ ਸੀ, ਜਿੱਥੇ ਕਾਰਖਾਨਾ ਸੀ ਲੱਕੜੀ ਦੇ ਕੰਮ ਕਰਨ ਦਾ। ਸਾਰਿਆਂ ਰੋਟੀ ਖਾਣੀ ਸੀ। ਰੋਟੀ ਤਿਆਰ ਹੋਣ ਲੱਗੀ। ਜਗਤ ਸਿੰਘ ਜੁਲਾਹਿਆਂ ਦੀ ਨਾਲ ਵਾਂਗ ਕਦੀ ਅੰਦਰ ਤੇ ਕਦੀ ਬਾਹਰ ਫਿਰਨ ਲੱਗਾ ਸੀ। ਉਹ ਬਾਹਰਲੀ ਹਵੇਲੀ ਵੱਲ ਆ ਗਿਆ। ਉਸ ਨੂੰ ਅੱਧੇ ਕੁ ਘੰਟੇ ਦਾ ਸਮਾਂ ਲੱਗਾ। ਆਉਂਦਾ ਹੋਇਆ ਸ਼ੱਕਰ ਘਿਓ ਫੜੀ ਆਇਆ। ਰੋਟੀ ਖਾਧੀ, ਸੁਫੇ ਵਿੱਚ ਹੀ ਮੰਜੇ ਡਾਹੇ ਗਏ। ਘਰ ਦੇ ਤੀਵੀਂ ਤੇ ਬੱਚੇ ਸੁਫੇ ਵਿੱਚ ਨਾ ਸੁੱਤੇ, ਉਹ ਡਿਉਢੀ ਵਿੱਚ ਚਲੇ ਗਏ। ਜਗਤ ਸਿੰਘ ਵੀ ਸੁਫੇ ਵਿੱਚ ਸੁੱਤਾ। ਥੱਕੇ ਜਵਾਨਾਂ ਨੂੰ ਬੇਫ਼ਿਕਰੀ ਨਾਲ ਨੀਂਦ ਆ ਗਈ। ਜਗਤ ਸਿੰਘ ਜਾਗਦਾ ਰਿਹਾ। ਉਹ ਤਾਂ ਸੁਨਹਿਰੀ ਭਵਿੱਖ ਦੇ ਦ੍ਰਿਸ਼ ਦੇਖਦਾ ਰਿਹਾ। ਉਹ ਸੁਨਹਿਰੀ ਭਵਿੱਖ ਦੇ ਦ੍ਰਿਸ਼ ਵਿੱਚ ਉਸ ਨੂੰ ਲਹੂ ਦੀ ਲਾਲ ਧਾਰਾ ਵਗਦੀ ਦਿਖਾਈ ਨਾ ਦਿੱਤੀ। ਦਿਨ ਦੇ ਚੜ੍ਹਾਅ ਨਾਲ ਮਲਕੜੇ ਜਿਹੇ ਦੱਬੇ ਪੈਰ ਉਹ ਸੁਫੇ ਦਾ ਬੂਹਾ ਖੋਲ੍ਹ ਕੇ ਬਾਹਰ ਹੋਇਆ।
ਬੂਹਾ ਢੋਅ ਦਿੱਤਾ। ਵਿਹੜੇ ਵਿੱਚ ਖਲੋਤਾ ਸੋਚਦਾ ਰਿਹਾ, ਹਥਿਆਰ ਚੁੱਕ ਲਵਾਂ, ਪਰ ਹਥਿਆਰ ਚੁੱਕਣੇ ਸੌਖੇ ਨਹੀਂ ਸਨ। ਮਰਨ ਦਾ ਡਰ ਸੀ। ਉਹ ਡਿਉਢੀ ਵਿੱਚ ਪੁੱਜਾ। ਮਿੰਟਾਂ ਵਿੱਚ ਘਰ ਦੇ ਸਾਰੇ ਜੀਅ ਬਾਹਰ ਕੱਢ ਦਿੱਤੇ। ਉਹ ਵੀ ਬਾਹਰ ਹੋ ਗਿਆ। ਸਿਆਲ ਦਾ ਸੂਰਜ ਨਹੀਂ ਸੀ ਚੜ੍ਹਿਆ। ਅਜੇ ਘੁਸਮੁਸਾ ਸੀ। ਲੋਕ ਸੁੱਤੇ ਹੋਏ ਸਨ। ਸੀਤ ਚੰਗੀ ਪੈਂਦੀ ਸੀ। ਪਸ਼ੂ ਅੰਦਰੀਂ ਬੱਧੇ ਸਨ। ਗੁਰਦੁਆਰੇ ਵਿੱਚ ਰਹਿੰਦਾ ਸਾਧੂ ਉੱਚੀ-ਉੱਚੀ ਬਾਣੀ ਦਾ ਪਾਠ ਕਰ ਰਿਹਾ ਸੀ। ਪੁਲਿਸ ਨੇ ਮੰਡੇਰ ਨੂੰ ਘੇਰਾ ਪਾ ਲਿਆ। ਪੁਲਿਸ ਦੇ ਨਾਲ ਖਾਂ ਬਹਾਦਰ ਅਬਦੁਲ ਅਜ਼ੀਜ਼ ਸੀ। ਸਾਰੇ ਰਾਹ ਰੋਕੇ ਗਏ। ਪੁਲਿਸ ਕੋਲ ਪੱਕੀਆਂ ਰਫਲਾਂ ਸਨ। ਹੁਕਮ ਕਰੜਾ ਸੀ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਡਿਪਟੀ ਕਮਿਸ਼ਨਰ ਜਨਰਲ ਫਿਟਸ ਦੀ ਕਮਾਂਡ ਹੇਠ ਜਲੰਧਰ ਛਾਉਣੀ ਤੋਂ ਇੱਕ ਫੌਜੀ ਦਸਤਾ ਲੈ ਕੇ ਮੰਡੇਰ ਪਹੁੰਚ ਗਿਆ। ਜਗਤ ਸਿੰਘ ਦੇ ਹਮਾਇਤੀ ਰਿਸ਼ਤੇਦਾਰਾਂ ਨੇ ਇਨਾਮ ਲੈਣ ਤੇ ਦਿਵਾਉਣ ਬਦਲੇ ਸੋਹਣਾ ਕੰਮ ਕੀਤਾ। ਉਹਨਾਂ ਦਾ ਮੁੰਡਾ ਹੀ ਜਲੰਧਰ ਗਿਆ ਰਾਤੋਂ ਰਾਤ। ਘਰ ਦੇ ਮਾਲਕ ਨੇ ਡਿਪਟੀ ਕਮਿਸ਼ਨਰ ਨੂੰ ਜਾ ਕਿਹਾ, "ਸਰਕਾਰ, ਬੱਬਰ ਮੇਰੇ ਘਰ ਹਨ। ਫੜਾਉਣ ਵਾਸਤੇ ਹੀ ਜਗਤ ਸਿੰਘ ਮੇਰੇ ਘਰ ਲਿਆਇਆ ਹੈ। ਅਸੀਂ ਬੱਬਰਾਂ ਦੇ ਹਮਾਇਤੀ ਨਹੀਂ। ਮੇਰਾ ਵੱਡਾ ਪੁੱਤਰ ਹੀ ਤੁਸਾਂ ਕੋਲ ਅੱਪੜਿਆ ਸੀ।" "ਅੱਛਾ, ਤੁਮਨੇ ਬਹੁਤ ਅੱਛਾ ਕੀਆ। ਬੱਬਰ ਲੋਗ ਖੂਨੀ ਹੈ, ਡਾਕੂ ਹੈ, ਲੋਗੋਂ ਕੋ ਲੂਟਤੇ ਹੈਂ। ਇਨਕੋ ਪਕੜਨਾ, ਮਾਰਨਾ ਹੀ ਅੱਛਾ ਹੈ।" ਡਿਪਟੀ ਕਮਿਸ਼ਨਰ ਨੇ ਅੱਗੋਂ ਉੱਤਰ ਦਿੱਤਾ। "ਪੁਲਿਸ ਆ ਗਈ, ਪੁਲਿਸ ਆ ਗਈ।" ਇੱਕ ਛੋਟੇ ਜਿਹੇ ਬੱਚੇ ਨੇ ਜਾ ਵਰਿਆਮ ਸਿੰਘ ਹੋਰਾਂ ਨੂੰ ਖ਼ਬਰ ਦਿੱਤੀ। ਜਿਵੇਂ ਜਗਤ ਸਿੰਘ ਨੇ ਉਸ ਨੂੰ ਸਮਝਾਇਆ ਸੀ, ਖ਼ਬਰ ਵੀ ਉਸੇ ਵੇਲੇ ਦਿੱਤੀ ਜਦੋਂ ਸਾਰੇ ਰਾਹ ਰੁਕ ਗਏ ਸਨ। ਲੜਨ ਮਰਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ ਰਿਹਾ। ਸਾਰੇ ਜਾਗੇ ਤੇ ਸਾਵਧਾਨ ਹੋਏ। ਉਹਨਾਂ ਦੇਖਿਆ ਜਗਤ ਸਿੰਘ ਉਹਨਾਂ ਦੇ ਕੋਲ ਨਹੀਂ ਸੀ। ਉਹਨਾਂ ਨੂੰ ਸ਼ੱਕ ਪੈ ਗਿਆ ਕਿ ਉਹਨਾਂ ਨਾਲ ਜਗਤ ਸਿੰਘ ਨੇ ਧੋਖਾ ਕੀਤਾ ਹੈ। ਬੱਚਾ ਜਿਵੇਂ ਆਇਆ ਸੀ ਤਿਵੇਂ ਨੱਸ ਗਿਆ। ਉਸ ਵੇਲੇ ਬਾਹਰੋਂ ਗੋਲੀ ਚੱਲੀ। ਹਵਾ ਵਿੱਚ ਗੋਲੀ ਦੇ ਨਾਲ ਹੀ ਉੱਚੀ ਆਵਾਜ਼ ਆਈ, "ਹਥਿਆਰ ਸੁੱਟ ਕੇ ਪੁਲਿਸ ਦੇ ਪੇਸ਼ ਹੋ ਜਾਓ।" ਹਥਿਆਰ ਸੂਰਮੇ ਨਹੀਂ ਸੁੱਟਿਆ ਕਰਦੇ। ਡਰਾਕਲ ਅਤੇ ਕਮਜ਼ੋਰ ਹੀ ਵੈਰੀ ਅੱਗੇ ਹਥਿਆਰ ਸੁੱਟਦੇ ਹਨ। ਸੋ ਅੱਗੋਂ ਬੰਤਾ ਸਿੰਘ ਨੇ ਵੀ ਗੋਲੀ ਚਲਾ ਦਿੱਤੀ। ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਘਰ ਦੇ ਵਿਹੜੇ ਵਿੱਚ ਰਿਹਾ ਬਚਾਅ ਨਹੀਂ ਹੋ ਸਕਦਾ। ਉਹ ਕਾਹਲੀ ਨਾਲ ਕੋਠੇ 'ਤੇ ਚੜ੍ਹ ਗਏ। ਚੁਬਾਰੇ ਦੇ ਦੋਹੀਂ ਪਾਸੀਂ ਬਾਰੀਆਂ ਸਨ। ਇੱਕ ਪਾਸੇ ਦਰਵਾਜ਼ਾ ਤੇ ਇੱਕ ਪਾਸੇ ਕੰਧ ਸੀ। ਪੁਲਿਸ ਗੋਲੀ ਚਲਾਉਣ ਲੱਗੀ। ਅੱਗੋਂ ਬੱਬਰ ਵੀ ਬਾਰੀ ਨਾਲ ਗੋਲੀ ਚਲਾਈ ਜਾਣ ਲੱਗੇ ਤੇ ਨਾਲ ਵਿਚਾਰ ਕਰਦੇ ਰਹੇ, ਜਗਤ ਸਿੰਘ ਦੇਸ਼ ਧਰੋਹੀ ਤੇ ਅਕ੍ਰਿਤਘਨ ਨਿਕਲਿਆ। ਬੇਈਮਾਨ ਨੇ ਧੋਖਾ ਕੀਤਾ। ਅੱਛਾ, ਇੱਧਰ ਨਜਿੱਠ ਕੇ ਫਿਰ ਉਸਦੀ ਵੀ ਖ਼ਬਰ ਲਵਾਂਗੇ ਜੇ ਜਿਉਂਦੇ ਰਹੇ ਤਾਂ। ਗੋਲੀ ਚੱਲਦੀ ਗਈ, ਗੋਲੀ ਚੱਲਦੀ ਗਈ। ਦੋਹਾਂ ਪਾਸਿਆਂ ਤੋਂ ਫੈਸਲਾ ਕੋਈ ਨਾ ਹੋਇਆ। ਦਿਨ ਚੜ੍ਹ ਗਿਆ। ਸੂਰਜ ਕੋਠਿਆਂ ਤੇ ਰੁੱਖਾਂ ਤੋਂ ਉੱਚਾ ਹੋ ਗਿਆ। "ਪਤਾ ਨਹੀਂ ਬੱਬਰਾਂ ਕੋਲ ਅਸਲਾ ਕਿੰਨਾ ਕੁ ਹੈ। ਇਸ ਤਰ੍ਹਾਂ ਇਹ ਕਾਬੂ ਨਹੀਂ ਆਉਣ ਲੱਗੇ," ਅਬਦੁਲ ਅਜ਼ੀਜ਼ ਨੇ ਡਿਪਟੀ ਕਮਿਸ਼ਨਰ ਨੂੰ ਆਖਿਆ। "ਫਿਰ ਕੀ ਕੀਤਾ ਜਾਏ?" ਡਿਪਟੀ ਕਮਿਸ਼ਨਰ ਨੇ ਪੁੱਛਿਆ। "ਪਿੰਡ ਖਾਲੀ ਕਰਾਇਆ ਜਾਏ। ਸਾਰੇ ਬੰਦੇ ਤੇ ਬੱਚੇ ਬਾਹਰ ਕੱਢ ਦਿੱਤੇ ਜਾਣ।" "ਐਸਾ ਹੀ ਕਰੋ।" ਅੰਗਰੇਜ਼ੀ ਸਾਮਰਾਜ ਦਾ ਸੂਰਜ ਸਿਖਰ 'ਤੇ ਸੀ। ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀ। ਉਹ ਜਿਵੇਂ ਚਾਹੁੰਦੇ ਸਨ ਤਿਵੇਂ ਕਰਦੇ ਸਨ। ਉਸ ਵੇਲੇ ਹੁਕਮ ਦਿੱਤਾ ਗਿਆ, "ਸਭ ਬਾਹਰ ਜਾਓ।" ਬਾਹਰ ਤਾਂ ਲੋਕ ਪਹਿਲਾਂ ਹੀ ਹੋ ਗਏ ਸਨ।
ਕਿਉਂਕਿ ਗੋਲੀ ਦਾ ਮੀਂਹ ਵਰ੍ਹਦਾ ਸੀ। ਜਾਨ ਨੂੰ ਖ਼ਤਰਾ ਸੀ। ਪਲਾਂ ਵਿੱਚ ਪਿੰਡ ਖਾਲੀ ਹੋ ਗਿਆ। ਪੁਲਿਸ ਤੇ ਫ਼ੌਜ ਅੱਗੇ ਵਧੀ। ਮਸ਼ੀਨ ਗੰਨ ਬੀੜ ਕੇ ਗੋਲੀਆਂ ਚਲਾਈਆਂ। ਅੱਗੋਂ ਵਰਿਆਮ ਸਿੰਘ ਤੇ ਬੰਤਾ ਸਿੰਘ ਵੀ ਮੌਕਾ ਤਾੜ ਕੇ ਨਿਸ਼ਾਨੇ ਮਾਰਦੇ ਰਹੇ। ਮੋਰਚਾ ਕਰੜਾ ਹੋ ਗਿਆ। ਇੱਕ ਘੰਟਾ ਗੋਲੀ ਚੱਲਦੀ ਗਈ। "ਚੁਬਾਰੇ ਕੋ ਆਗ ਲਗਾ ਦੋ, ਸਾਰਾ ਘਰ ਫੂਕ ਦੋ, ਹਮ ਹਰਜਾਨਾ ਦੇਗਾ।" ਡਿਪਟੀ ਕਮਿਸ਼ਨਰ ਨੇ ਹੁਕਮ ਦਿੱਤਾ। ਮਿੱਟੀ ਦੇ ਤੇਲ ਦੇ ਪੀਪੇ ਬਰਾਮਦ ਕੀਤੇ ਗਏ। ਜਿਸ ਘਰ ਦੇ ਕੋਠੇ 'ਤੇ ਚੁਬਾਰਾ ਸੀ, ਉਸ ਨੂੰ ਤੇਲ ਸੁੱਟ ਕੇ ਅੱਗ ਲਾ ਦਿੱਤੀ ਗਈ। ਅੱਗ ਕਿਸੇ ਦਾ ਬੁਰਾ-ਭਲਾ ਨਹੀਂ ਵਿਚਾਰਦੀ, ਉਹ ਆਪਣਾ ਕੰਮ ਕਰੀ ਜਾਂਦੀ ਹੈ। ਅੱਗ ਦੇ ਵਲੂੰਬੇ ਉੱਠੇ। ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਸਾਰਾ ਪਿੰਡ ਸੜ ਕੇ ਸੁਆਹ ਹੋ ਜਾਣਾ ਹੈ। ਧੂੰਆਂ ਤੇ ਸੇਕ ਉੱਪਰ ਉੱਠਿਆ। ਪਿੰਡ ਦੇ ਲੋਕ ਦੂਰ ਖਲੋਤੇ ਦੇਖਦੇ ਸਨ। ਉਹ ਭੈ-ਭੀਤ ਸਨ। ਸਾਰੇ ਆਖਦੇ ਸਨ, ਪੁਲਿਸ ਨੂੰ ਦੱਸਣ ਵਾਲੇ ਦਾ ਬੇੜਾ ਗਰਕ ਹੋ ਜਾਵੇ। ਜਵਾਨ ਮਰਵਾਉਣ ਲੱਗਾ ਤੇ ਪਿੰਡ ਨੂੰ ਭਾਜੜ ਪਈ, ਕੀ ਪਤਾ ਹੋਏਗਾ। ਬਹੁਤੇ ਤਾਂ ਨਾਲ ਦੇ ਪਿੰਡਾਂ ਨੂੰ ਨਿਕਲ ਗਏ ਸਨ। ਪਿੰਡ ਦੇ ਖੇਤਾਂ ਤੱਕ ਭੈਅ ਛਾ ਗਿਆ, ਪਰ ਬੱਬਰਾਂ ਨੇ ਦਿਲ ਨਾ ਛੱਡਿਆ। ਉਹ ਦੇਸ਼ ਦੀ ਆਜ਼ਾਦੀ, ਅਣਖ ਤੇ ਸਤਿਕਾਰ ਬਦਲੇ ਲੜਦੇ ਰਹੇ। "ਮਰਨਾ, ਇੱਕ ਦਿਨ ਜ਼ਰੂਰ ਮਰਨਾ, ਫਿਰ ਡਰਨਾ ਕਿਉਂ?" ਸਾਰਿਆਂ ਦੇ ਮਨੀਂ ਸੀ। "ਵੀਰ ਵਰਿਆਮ ਸਿੰਘ, ਚੁਬਾਰਾ ਤਾਂ ਡਿੱਗ ਪਏਗਾ," ਬੰਤਾ ਸਿੰਘ ਨੇ ਆਖਿਆ। "ਇਸ ਨੂੰ ਛੱਡਣਾ ਹੀ ਚੰਗਾ ਹੈ। ਪਰ੍ਹਾਂ ਖਿਸਕੀਏ ਤੇ ਵੈਰੀ ਨੂੰ ਮਾਰੀਏ," ਜਵਾਲਾ ਸਿੰਘ ਬੋਲਿਆ। "ਵੈਰੀ ਨੇੜੇ ਘਰ ਪਾਈ ਬੈਠੇ ਹਨ।" "ਫਿਰ ਕੀ?" ਅਗਲੇ ਪਾਸੇ ਕੋਠਾ ਨੀਵਾਂ ਸੀ ਤੇ ਦੂਸਰਾ ਉੱਚਾ। ਉਸ ਦੀ ਆੜ ਲੈ ਕੇ ਲੜਾਈ ਹੋ ਸਕਦੀ ਸੀ, ਪਰ ਉੱਥੋਂ ਤੱਕ ਜਾਣਾ ਔਖਾ ਸੀ। ਗੋਰਾ ਫ਼ੌਜ ਦੇ ਸਿਪਾਹੀ ਐਵੇਂ ਗੋਲੀਆਂ ਦਾ ਮੀਂਹ ਵਰ੍ਹਾ ਰਹੇ ਸਨ। ਚਾਰ ਜਵਾਨਾਂ ਦਾ ਮੁਕਾਬਲਾ 100 ਤੋਂ ਉੱਪਰ ਪੁਲਿਸ ਤੇ ਫ਼ੌਜ ਦੇ ਜਵਾਨ ਕਰ ਰਹੇ ਸਨ। ਚੁਬਾਰੇ ਦੀ ਹੇਠਲੀ ਛੱਤ ਕੜਕ ਪਈ। ਤੇੜਾਂ ਪੈ ਗਈਆਂ। ਧੂੰਆਂ ਛੱਤ ਪਾੜ ਕੇ ਉੱਪਰ ਆ ਗਿਆ। "ਚਲੋ ਬਾਹਰ ਨਿਕਲੀਏ, ਜੋ ਹੋਏ ਸੋ ਹੋਏ।" ਅੱਗੇ ਜਵਾਲਾ ਸਿੰਘ ਲੱਗਾ। ਉਸ ਦੇ ਪਿੱਛੇ ਨੱਥਾ ਸਿੰਘ, ਫਿਰ ਬੰਤਾ ਸਿੰਘ ਨੀਵੇਂ ਹੋ ਕੇ, ਨੱਸ ਕੇ, ਲੇਟ ਕੇ ਕਈਆਂ ਢੰਗਾਂ ਨਾਲ ਅੱਗੇ ਹੋਏ ਤਾਂ ਵੈਰੀਆਂ ਵੱਲੋਂ ਕਾੜ-ਕਾੜ ਗੋਲੀਆਂ ਦਾ ਮੀਂਹ ਵਰ੍ਹ ਪਿਆ। ਨੱਥਾ ਸਿੰਘ ਤੇ ਜਵਾਲਾ ਸਿੰਘ ਡਿੱਗ ਪਏ। ਉਹ ਉੱਠਣ ਜੋਗੇ ਨਾ ਰਹੇ। ਬੰਤਾ ਸਿੰਘ ਜ਼ਖ਼ਮੀ ਹੋ ਗਿਆ, ਪਰ ਉਹ ਧਰਤੀ 'ਤੇ ਲੇਟ ਕੇ, ਰਿੜ੍ਹ ਕੇ ਨੀਵੇਂ ਕੋਠੇ 'ਤੇ ਜਾ ਡਿੱਗਾ। ਉਸ ਦੀ ਲੱਤ ਨਕਾਰੀ ਹੋ ਗਈ। ਬਾਂਹ ਦੇ ਡੌਲੇ 'ਤੇ ਵੀ ਗੋਲੀ ਲੱਗੀ। ਚੱਲਣਾ ਔਖਾ ਹੋ ਗਿਆ। ਉੱਠ ਕੇ ਬੈਠਣ ਦੀ ਵੀ ਸਮਰੱਥਾ ਨਹੀਂ ਸੀ। ਵਰਿਆਮ ਸਿੰਘ ਬਚ ਗਿਆ। ਉਹ ਫ਼ੌਜੀ ਸੀ। ਐਸੇ ਢੰਗ ਨਾਲ ਅੱਗੇ ਹੋਇਆ ਕਿ ਉਸ ਨੂੰ ਗੋਲੀ ਨਾ ਲੱਗੀ। "ਵੀਰ, ਮੈਨੂੰ ਗੋਲੀ ਮਾਰ ਦੇ, ਮੈਂ ਮਰ ਜਾਵਾਂ, ਜਿਊਂਦਾ ਵੈਰੀ ਦੇ ਹੱਥ ਨਾ ਆਵਾਂ।"
ਮਰਨਾ ਖਰਾਬ ਕਰਨਗੇ। ਬੜੇ ਡਾਢੇ ਹਨ, ਕੀ ਪਤਾ ਧਰਮ ਤੋਂ ਹੀ ਡੇਗ ਕੁਝ ਭੇਤ ਪੁੱਛ ਲੈਣ, ਮੈਨੂੰ ਮਾਰ ਦੇ। ਬੰਤਾ ਸਿੰਘ ਨੇ ਵਰਿਆਮ ਸਿੰਘ ਨੂੰ ਕਿਹਾ। ਇਹ ਕਿਵੇਂ ਹੋ ਸਕਦਾ ਹੈ, ਮੈਂ ਵੀਰ ਨੂੰ ਗੋਲੀ ਮਾਰਾਂ? ਇਹ ਮੈਂ ਨਹੀਂ ਕਰ ਸਕਦਾ। ਤਗੜਾ ਹੋ, ਅੰਤਮ ਦਮ ਤੱਕ ਲੜੀਏ, ਹਥਿਆਰ ਨਾ ਸੁੱਟੀਏ, ਵਰਿਆਮ ਸਿੰਘ ਨੇ ਕਿਹਾ। ਗੋਲੀ ਚੱਲਦੀ ਜਾਂਦੀ ਸੀ। ਫਿਰ ਇਹ ਕਰ, ਨੱਠ ਜਾ, ਨਿਕਲ ਜਾ ਤੇ ਰਾਹ ਲੱਭਦਾ ਈ ਤਾਂ। ਪਰ ਤੇਰਾ ਕੀ ਬਣੇਗਾ? ਸ਼ਹੀਦੀ, ਮੌਤ, ਅਗਲੇ ਜਹਾਨ 'ਚ ਮਿਲਾਂਗੇ। ਫਿਰ ਜਾਮਾ ਲੈ ਕੇ ਇਸ ਗੋਰਾਸ਼ਾਹੀ ਨਾਲ ਲੜਾਂਗੇ। ਕੋਈ ਫਿਕਰ ਨਹੀਂ, ਦੇਸ਼ ਜਾਗ ਪਿਆ ਹੈ। ਇਸ ਗੋਰਾਸ਼ਾਹੀ ਦੀ ਗੋਲੀ ਇੱਕ ਠੰਡੀ ਹੋ ਜਾਵੇਗੀ। ਵਰਿਆਮ ਸਿੰਘ ਨੇ ਬੰਤਾ ਸਿੰਘ ਨੂੰ ਗੋਲੀ ਨਾ ਮਾਰੀ। ਉਸ ਨੂੰ ਬੰਦੂਕ ਦੇ ਦਿੱਤੀ ਕਿ ਉਹ ਗੋਲੀ ਚਲਾਈ ਜਾਏ, ਵੈਰੀ ਨੂੰ ਮਾਰੇ। ਵਰਿਆਮ ਸਿੰਘ ਨੇ ਦੇਖਿਆ, ਉਹ ਕੋਠਿਓਂ ਕੋਠੀ ਚੱਲਦੀ ਗੋਲੀ ਵਿੱਚੋਂ ਦੀ ਲੰਘ ਜਾਏ। ਸਾਥੀ ਤਾਂ ਸ਼ਹੀਦ ਹੋ ਗਏ। ਬੰਤਾ ਸਿੰਘ ਲੰਮਾ ਪਿਆ ਗੋਲੀ ਚਲਾਉਂਦਾ ਰਿਹਾ। ਵਰਿਆਮ ਸਿੰਘ ਸਰਕਿਆ। ਫੌਜੀਆਂ ਦੇਖਿਆ, ਉਹ ਚੱਲਦੀ ਗੋਲੀ ਵਿੱਚ ਅੱਗੇ ਅੱਗੇ ਹੋਈ ਗਿਆ ਤੇ ਅਖੀਰ ਜਵਾਨ ਨੇ ਕੋਠੇ ਤੋਂ ਛਾਲ ਮਾਰ ਦਿੱਤੀ। ਪੱਕੀ ਬੰਦੂਕ ਵਿੱਚ ਪੂਰਾ ਮੈਗਜ਼ੀਨ ਭਰਿਆ ਸੀ। ਪਿੰਡ ਦੀ ਬਾਹਰਲੀ ਗਲੀ ਸੀ। ਗੋਲੀ ਚਲਾਉਂਦਾ ਹੋਇਆ ਨੱਠਿਆ ਗਿਆ। ਅੱਗੇ ਸਿਪਾਹੀ ਸਨ, ਉਹਨਾਂ ਤੇ ਗੋਲੀ ਚਲਾਈ। ਇੱਕ ਬੰਬ ਸੁੱਟਿਆ ਤੇ ਸਿਪਾਹੀਆਂ ਨੂੰ ਉਲਟਾ ਕੇ ਅੱਗੇ ਨਿਕਲ ਗਿਆ। ਉਸ ਪਾਸੇ ਦੇ ਰਾਖੇ ਉਸ ਦਾ ਪਿੱਛਾ ਨਾ ਕਰ ਸਕੇ। ਗੋਲੀ ਚਲਾਉਂਦੇ ਰਹੇ। ਪਿੰਡ ਤੋਂ ਗੋਲੀ ਚੱਲਦੀ ਰਹੀ। ਵਰਿਆਮ ਸਿੰਘ ਪਿੰਡੋਂ ਦੂਰ ਨਿਕਲ ਗਿਆ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ ਹਨ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।